Gurdaspur ਰੇਂਜ ਦੇ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਦੀ ਪ੍ਰਵਾਨ ਕੀਤੀ ਆਬਕਾਰੀ ਨੀਤੀ ਅਨੁਸਾਰ ਗੁਰਦਾਸਪੁਰ ਵਿਖੇ ਲਾਟਰੀ ਸਿਸਟਮ ਰਾਹੀਂ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਕੀਤੀ ਗਈ ਹੈ। ਉੱਥੇ ਹੀ ਡਿਪਟੀ ਕਮਿਸ਼ਨਰ ਆਬਕਾਰੀ ਅਨੀਤਾ ਗੁਲੇਰੀਆ ਨੇ ਦੱਸਿਆ ਕਿ ਸ਼ਰਾਬ ਦੇ ਠੇਕਿਆਂ ਦੇ ਲਾਇਸੈਂਸ ਅਰਜ਼ੀਆਂ ਲੈ ਕੇ ਦਿੱਤੇ ਗਏ ਹਨ ਤੇ ਕਰੀਬ ਹਰ ਠੇਕੇ ਦੇ ਲਈ ਇੱਕ ਤੋਂ ਵੱਧ ਅਰਜ਼ੀਆਂ ਵੀ ਪ੍ਰਾਪਤ ਹੋਈਆਂ ਸਨ। ਇਸ ਦੇ ਲਈ ਠੇਕੇ ਲਾਇਸੈਂਸ ਲਾਟਰੀ ਸਿਸਟਮ ਦੇ ਰਾਹੀਂ ਦਿੱਤੇ ਜਾ ਰਹੇ ਹਨ, ਜੋ ਕਿ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਬਿਨੈਕਾਰ, ਮੀਡੀਆ, ਆਮ ਜਨਤਾ ਅਤੇ ਸਰਕਾਰੀ ਅਬਜ਼ਰਵਰ ਦੀ ਹਾਜ਼ਰੀ ਦੇ ਵਿੱਚ ਕੀਤਾ ਗਿਆ। ਉਹਨਾਂ ਦੱਸਿਆ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਗੁਰਦਾਸਪੁਰ ਰੇਂਜ ਆਬਕਾਰੀ ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਅਤੇ ਪਠਾਨਕੋਟ ਦਾ ਲਾਟਰੀ ਦੇ ਲਈ ਡਰਾਅ ਕੱਢੇ ਗਏ ਨੇ ਅਤੇ ਇਸ ਵਾਰ ਪਿਛਲੇ ਸਾਲ ਨਾਲੋਂ ਵਧੇਰੇ ਸਰਕਾਰ ਨੂੰ ਰੈਵਨਿਊ ਹੋਵੇਗਾ।
ਜਿਹਦੇ ਤੇ ਅਸੀਂ ਸਾਰੇ ਭਾਈਵਾਲ ਖੜੇ ਆ ਤੇ ਬਹੁਤ ਪਾਰਦਰਸ਼ੀ ਢੰਗ ਨਾਲ ਸਾਰਾ ਸਰਕਾਰ ਜਿਹੜੀ ਕੰਮ ਕਰਵਾ ਰਹੀ ਆ। ਏਡੀਸੀ ਸਾਹਿਬ ਆਏ ਸੀ ਜਨਰਲ ਦੇ, ਸ੍ਰੀ ਸੁਭਾਸ਼ ਜੀ, ਉਹਨਾਂ ਨੇ ਲਾਟਰੀਆਂ ਕੱਢੀਆਂ। ਉਸ ਤੋਂ ਬਾਅਦ ਚਲੋ ਸਾਡੀਆਂ ਵੀ ਦੋ ਲਾਟਰੀਆਂ ਨਿਕਲੀਆਂ ਨੇ, ਇੱਕ ਦੀਨਾ ਨਗਰ ਦੀ, ਇੱਕ Gurdaspur one city, Gurdaspur city. ਤੇ ਕੋਈ ਵੀ ਇੱਥੇ ਕੋਈ ਗਲਤ ਹੋਣ ਦਾ ਚਾਂਸਸ ਨਹੀਂ ਹੈਗਾ। ਬਹੁਤ ਵਧੀਆ ਕੰਮ ਹੋ ਰਿਹਾ, ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ।
ਜੀ ਪੰਦਰਾਂ ਸੋਲਾਂ ਸਾਲ ਤੋਂ ਇਸ ਟ੍ਰੇਡ ਨਾਲ ਜੁੜੇ ਆ, ਤੇ ਫਿਰ ਇਸ ਕਰਕੇ ਥੋੜਾ ਬਹੁਤਾ ਕੰਮ ਇਸ ਵਾਰ ਸਾਡਾ ਆਰਕੇ ਐਂਟਰਪ੍ਰਾਈਜ਼ ਦਾ ਬਹੁਤ ਕੰਮ ਘਟਾਇਆ ਜੀ, ਕੰਮ ਮਹਿੰਗਾ ਹੋਣ ਕਰਕੇ। ਪਰ ਫਿਰ ਵੀ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਆ ਹਿੱਸੇ ਦੋ ਗਰੁੱਪ ਜਿਹੜੇ ਆਏ ਜੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਜੀ। ਇਹ ਪ- ਪੰਜਾਬ ਪੁਲਿਸ ਦਾ ਬੜਾ ਵਧੀਆ ਪ੍ਰਬੰਧ ਸੀ, ਸਾਡੇ ਐਕਸਾਈਜ਼ ਡਿਪਾਰਟਮੈਂਟ ਦਾ ਬੜਾ ਵਧੀਆ ਪ੍ਰਬੰਧ ਸੀ, ਤੁਹਾਡੇ ਮੀਡੀਆ ਦਾ ਵੀ, ਭਾਈਚਾਰਾ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਰਿਹਾ ਜੀ। ਬੜਾ ਪਾਰਦਰਸ਼ੀ ਢੰਗ ਦੇ ਨਾਲ ਸਾਰੀ ਜਿਹੜੀ ਉਹ ਲਾਟਰੀ ਦਾ ਪ੍ਰਬੰਧ ਵਿਖ- ਕੀਤਾ ਗਿਆ ਜੀ।
ਟੂਡੇ ਚੌਵੀ ਪੱਚੀ ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਡਰਾ ਆਫ ਲੋਟਸ ਨਿਕਾਲੇ ਜਾ ਰਹੇ ਨੇ। ਅਹ ਅੱਜ ਮੇਰੀ duty as a observer department ਵੱਲੋਂ ਲਗਾਈ ਗਈ ਹੈ ਔਰ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਇੱਕ ਔਰ ਗੁਰਦਾਸਪੁਰ ਦੋ ਰੇਂਜ ਔਰ ਪਠਾਨਕੋਟ ਰੇਂਜ ਹੈਗੀ ਹੈ, ਜਿਸ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪੂਰੀਆਂ ਟਰਾਂਸਪੇਰੈਂਸੀ ਨੂੰ ਲੈ ਕੇ ਅਹ, ਪੂਰਾ ਓਪਨ ਦੁਨੀਆ ਦੇ ਵਿੱਚ, ਸਾਰੀ ਪਬਲਿਕ ਦੇ ਵਿੱਚ ਡਰਾ ਆਫ ਲੋਟਸ ਨਿਕਾਲੇ ਜਾ ਰਹੇ ਆ। ਇਸ ਦੇ ਵਿੱਚ ਸਾਡੇ ਕੋਲ ਟੋਟਲ ਗੁਰਦਾਸਪੁਰ ਰੇਂਜ ਦੇ ਤਿੰਨ ਸੌ ਚੁਹੱਤਰ ਐਪਲੀਕੇਸ਼ਨਸ ਆਈਆਂ ਨੇ ਔਰ ਪਠਾਨਕੋਟ ਦੇ ਵਿੱਚ ਇੱਕ ਪੁਆਇੰਟ ਇੱਕ ਉੱਨੀ ਕਰੋੜ ਡਰਾ ਆਫ ਲੋਟਸ the application fees ਆਈ ਹੈ ਔਰ ਗੁਰਦਾਸਪੁਰ ਦੇ ਵਿੱਚ ਇੱਕ ਕਰੋੜ ਬਾਹਠ ਲੱਖ ਦੀ ਫੀਸ ਆਈ ਹੈ। ਟੋਟਲ ਦੋ ਕਰੋੜ ਇਕਿਆਸੀ ਲੱਖ ਦੀ ਫੀਸ ਆਈ ਹੈ ਡਰਾ ਆਫ ਲੋਟਸ ਤੇ। ਟੋਟਲ ਗਰੁੱਪਸ ਆਪਣੇ ਕੋਲ ਚੌਦਾਂ ਹੈਗੇ ਨੇ, ਜਿਸ ਦੇ ਵਿੱਚ ਸਾਨੂੰ ਗਰੁੱਪ ਦੇ ਵਿੱਚ ਗਿਆਰਾਂ ਗਿਆਰਾਂ ਗਰੁੱਪ ਦੇ ਵਿੱਚ ਸਾਨੂੰ ਐਪਲੀਕੇਸ਼ਨ ਰਿਸੀਵ ਹੋਈਆਂ ਨੇ, ਤਿੰਨ ਗਰੁੱਪ ਜੋ ਕਿ ਸਾਡੇ ਪੈਂਡਿੰਗ ਨੇ। ਅੱਜ ਗਿਆਰਾਂ ਗਰੁੱਪਾਂ ਨੂੰ ਲੈ ਕੇ ਹੀ ਡਰਾ ਆਫ ਲੋਟਸ ਨਿਕਾਲੇ ਗਏ ਨੇ ਔਰ ਬਿਲਕੁਲ ਟਰਾਂਸਪੇਰੈਂਸੀ ਨਾਲ ਔਰ ਬਿਲਕੁਲ ਅਹ, ਸਹੀ ਤਰੀਕੇ ਨਾਲ ਨਿਕਾਲੇ ਜਾ ਰਹੇ ਨੇ। Thank you so much. ਤੇ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਜੋ ਅੱਜ ਡਰਾ ਆਫ ਲੋਟਸ ਨਿਕਾਲਿਆ ਜਾ ਰਿਹਾ ਹੈ, ਫਸਟ ਅਲੋਟੀ ਨੂੰ ਮੌਕੇ ਤੇ ਤਿੰਨ percent total value of vend the fees ਜਮ੍ਹਾਂ ਕਰਾਉਣੀ ਪਏਗੀ। ਅਗਰ ਉਹ ਫੀਸ ਨਹੀਂ ਜਮ੍ਹਾਂ ਕਰਾ ਪਾਉਂਦਾ ਤੇ ਸਰਕਾਰ ਦੀਆਂ ਸ਼ਰਤਾਂ ਤੇ ਪੂਰਾ ਨਹੀਂ ਉਤਰਦਾ, ਫਿਰ ਸੈਕਿੰਡ ਅਲੋਟੀ ਨੂੰ ਅਹ, ਇਸ ਦਾ ਕਿਹੜਾ ਠੇਕੇ ਦੀ ਸਲਿੱਪ ਦਿੱਤੀ।